ਨੀਟ ਪ੍ਰੀਖਿਆ 2024 ਨੂੰ ਲੈ ਕੇ ਚੱਲ ਰਿਹਾ ਵਿਵਾਦ ਥੰਮਣ ਦਾ ਨਾਮ ਨਹੀਂ ਲੈ ਰਿਹਾ ਹੈ। ਅੱਜ ਸੁਪਰੀਮ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਨੀਟ ਭਰਤੀ ਪ੍ਰੀਖਿਆ ਨੂੰ ਲੈ ਕੇ ਕੀਤਾ ਜਾ ਰਿਹਾ ਹੈ। 5 ਮਈ ਨੂੰ ਅੰਡਰ ਗ੍ਰੈਜੂਏਟ ਮੈਡੀਕਲ ਕੋਰਸ ਲਈ ਨੀਟ ਭਰਤੀ ਪ੍ਰੀਖਿਆ ਆਯੋਜਿਤ ਕੀਤੀ ਗਈ ਸੀ ਤੇ 4 ਜੂਨ ਨੂੰ ਇਸ ਦਾ ਰਿਜ਼ਲਟ ਆਇਆ ਸੀ। 23 ਲੱਖ ਵਿਦਿਆਰਥੀ ਨੀਟ ਭਰਤੀ ਪ੍ਰੀਖਿਆ ਵਿੱਚ ਸ਼ਾਮਿਲ ਹੋਏ ਸਨ। 4 ਜੂਨ ਨੂੰ ਆਏ ਹੋਏ ਰਿਜ਼ਲਟ ਵਿੱਚ 67 ਵਿਦਿਆਰਥੀਆਂ ਨੇ 720 ਵਿੱਚੋਂ 720 ਨੰਬਰ ਲਿਜਾ ਕੇ ਨੰਬਰ 1 ਰੈਂਕ ਹਾਸਲ ਕੀਤਾ ਸੀ। ਨੀਟ ਦੇ ਆਏ ਹੋਏ ਰਿਜ਼ਲਟ ਤੋਂ ਬਾਅਦ ਹੀ ਨੀਟ ਭਰਤੀ ਪ੍ਰੀਖਿਆ ਤੇ ਘਪਲਾ ਹੋਣ ਦੇ ਦੋਸ਼ ਲੱਗ ਰਹੇ ਹਨ। ਦਿੱਲੀ ਹਾਈ ਕੋਰਟ ਸਮੇਤ 7 ਹਾਈ ਕੋਰਟਾਂ ਵਿੱਚ ਨੀਟ ਭਰਤੀ ਪ੍ਰੀਖਿਆ ਖਿਲਾਫ ਅਪੀਲਾਂ ਦਾਇਰ ਕੀਤੀਆਂ ਗਈਆਂ ਹਨ। ਸੁਪਰੀਮ ਕੋਰਟ ਨੇ ਸਭ ਅਪੀਲਾਂ ਨੂੰ ਇਕੱਠਾ ਕਰਕੇ ਇਕੱਠੀ ਕਾਰਵਾਈ ਕਰਕੇ ਸੁਣਵਾਈ ਕਰਨੀ ਹੈ। 1563 ਵਿਦਿਆਰਥੀਆਂ ਨੂੰ ਗ੍ਰੇਸ ਮਾਰਕਸ ਐਨਟੀਏ ਵੱਲੋਂ ਦਿੱਤੇ ਗਏ ਸਨ, ਕਿਉਂਕਿ ਵਿਦਿਆਰਥੀਆਂ ਨੂੰ ਪੇਪਰ ਕਰਨ ਲਈ ਨਿਰਧਾਰਤ ਸਮੇਂ ਨਾਲੋਂ ਘੱਟ ਸਮਾਂ ਮਿਲ ਪਾਇਆ ਸੀ। ਸੁਪਰੀਮ ਕੋਰਟ ਨੇ ਸਿਰਫ 1563 ਵਿਦਿਆਰਥੀਆਂ ਦੀ ਹੀ ਦੁਬਾਰਾ ਪ੍ਰੀਖਿਆ ਕਰਾਉਣ ਦਾ ਆਦੇਸ਼ ਦਿੱਤਾ ਸੀ, ਜਿਨ੍ਹਾਂ ਨੂੰ ਕਿ ਗ੍ਰੇਸ ਮਾਰਕਸ ਮਿਲੇ ਸਨ, ਤੇ ਬਾਕੀਆਂ ਦੀ ਹੋ ਰਹੀ ਕੌਂਸਲਿੰਗ ਤੇ ਕੋਈ ਰੋਕ ਨਹੀਂ ਲਗਾਈ ਸੀ। ਨਾਲ ਹੀ ਐਨਟੀਏ ਨੂੰ 8 ਜੁਲਾਈ ਤੱਕ ਸਾਰੇ ਮਾਮਲੇ ਲਈ ਜਵਾਬ ਦੇਣ ਲਈ ਕਿਹਾ ਗਿਆ ਸੀ। ਨੀਟ ਭਰਤੀ ਪ੍ਰੀਖਿਆ ਵਿੱਚ ਹੋਈ ਧਾਂਦਲੀ ਕਾਰਨ ਦੇਸ਼ ਭਰ ਵਿੱਚ ਵਿਦਿਆਰਥੀ ਵਿਰੋਧ ਪ੍ਰਦਰਸ਼ਨ ਕਰ ਰਹੇ ਹਨ। ਪਟਨਾ ਵਿੱਚ ਪੇਪਰ ਲੀਕ ਮਾਮਲੇ ਵਿੱਚ 13 ਗ੍ਰਿਫਤਾਰੀਆਂ ਹੋ ਚੁੱਕੀਆਂ ਹਨ। ਬਿਹਾਰ ਆਰਥਿਕ ਅਪਰਾਧ ਇਕਾਈ ਨੂੰ ਅਹਿਮ ਸਬੂਤ ਪੇਪਰ ਲੀਕ ਮਾਮਲੇ ਸੰਬੰਧੀ ਮਿਲੇ ਹਨ। 30 ਲੱਖ ਪ੍ਰਤੀ ਵਿਦਿਆਰਥੀ ਲੈ ਕੇ ਪੇਪਰ ਲੀਕ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਅੱਜ ਦੀ ਅਹਿਮ ਸੁਣਵਾਈ ਵਿੱਚ ਸੁਪਰੀਮ ਕੋਰਟ ਵੱਲੋਂ ਸ਼ੱਕ ਦੇ ਘੇਰੇ ਵਿੱਚ ਆਉਣ ਵਾਲੇ ਵਿਦਿਆਰਥੀ, ਮਾਪੇ ਤੇ ਹੋਰ ਲੋਕਾਂ ਕੋਲੋਂ ਪੁੱਛਗਿੱਛ ਹੋਣੀ ਹੈ। ਆਮ ਆਦਮੀ ਪਾਰਟੀ ਵੱਲੋਂ ਅੱਜ ਦਿੱਲੀ ਵਿੱਚ ਵੱਡਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵਿਦਿਆਰਥੀਆਂ ਵੱਲੋਂ ਲਗਾਤਾਰ ਨੀਟ ਇਮਤਿਹਾਨ ਨੂੰ ਦੁਬਾਰਾ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਕੇਂਦਰੀ ਸਿੱਖਿਆ ਮੰਤਰੀ ਧਰਮੇਂਦਰ ਪ੍ਰਧਾਨ ਨੇ ਕਿਹਾ ਹੈ ਕਿ ਨੀਟ ਮੁੱਦੇ ਤੇ ਐਨਟੀਏ ਵੱਲੋਂ ਕੁਝ ਬੇਨਿਯਮੀਆਂ ਹੋਈਆਂ ਹਨ ਤੇ ਐਨਟੀਏ ਵਿੱਚ ਸੁਧਾਰ ਦੀ ਲੋੜ ਹੈ। ਇਹ ਵੀ ਕਿਹਾ ਹੈ ਕਿ ਅਗਰ ਭਰਤੀ ਪ੍ਰੀਖਿਆ ਵਿੱਚ ਕੋਈ ਘੁਟਾਲਾ ਸਾਹਮਣੇ ਆਉਂਦਾ ਹੈ ਤਾਂ ਐਨਟੀਏ ਦੇ ਵੱਡੇ ਅਧਿਕਾਰੀ ਵੀ ਬਖਸ਼ੇ ਨਹੀਂ ਜਾਣਗੇ। ਨਿਰਪੱਖ ਜਾਂਚ ਕੀਤੀ ਜਾਵੇਗੀ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇਗੀ।